ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਅੰਮ੍ਰਿਤਪਾਲ ਹੈਵਨ ਕਰੋਸ ਰਾਏਕੋਟ ਤੋਂ ਜੀ। ਅੱਜ ਤੁਹਾਡੇ ਨਾਲ ਆਪਣੀ ਇੱਕ ਹੋਰ ਸਕਸੈਸ ਸਟੋਰੀ ਸ਼ੇਅਰ ਕਰਨ ਲੱਗਿਆ ਜੀ। ਸਾਡਾ ਇੱਕ ਆਸਟ੍ਰੇਲੀਆ ਦਾ ਹੋਰ Visitor Visa ਅਪਰੂਵ ਹੋਇਆ ਜੀ। ਇਹ visa ਅਪਰੂਵ ਹੋਇਆ ਕੁਲਦੀਪ ਕੌਰ ਦਾ। ਕੁਲਦੀਪ ਕੌਰ ਸਾਡੇ ਰਾਏਕੋਟ ਦੇ ਲਾਗੇ ਪਿੰਡ ਹੈ ਜੀ ਝੋੜਾਂ, ਉੱਥੋਂ ਦੇ ਰਹਿਣ ਵਾਲੇ ਆ ਜੀ। ਕੁਲਦੀਪ ਕੌਰ ਦੀ ਫਾਈਲ ਅਸੀਂ ਵੀਹ ਦਸੰਬਰ ਦੋ ਹਜ਼ਾਰ ਚੌਵੀ ਨੂੰ ਅੰਬੈਸੀ ਦੇ ਵਿੱਚ ਲਗਾਈ ਸੀਗੀ ਜੀ। ਦਸ ਜਨਵਰੀ ਦੋ ਹਜ਼ਾਰ ਪੱਚੀ ਨੂੰ, ਜਾਣੀ ਕਿ ਤਕਰੀਬਨ ਤਕਰੀਬਨ ਇੱਕੀ ਦਿਨਾਂ ਦੇ ਵਿੱਚ ਵਿੱਚ ਸਾਨੂੰ ਆਸਟ੍ਰੇਲੀਆ ਦਾ ਇਹਨਾਂ ਦਾ Visitor Visa ਅਪਰੂਵ ਹੋ ਕੇ ਮਿਲ ਗਿਆ ਜੀ। ਕੁਲਦੀਪ ਕੌਰ ਨੂੰ ਇਹਨਾਂ ਦੀ ਭੈਣ ਨੇ ਸਪਾਂਸਰ ਕੀਤਾ ਸੀਗਾ ਜੀ। ਕੁਲਦੀਪ ਕੌਰ ਦੀ ਭੈਣ ਆਸਟ੍ਰੇਲੀਆ ਦੇ ਵਿੱਚ ਸਿਟੀਜ਼ਨ ਹੈ ਜੀ। ਕੁਲਦੀਪ ਕੌਰ ਦਾ ਉੱਨੀ ਸੌ ਅਠਾਸੀ ਦਾ ਬਰਥ ਹੈ ਜੀ, ਜਾਣੀ ਕਿ ਛੱਤੀ ਸਾਲ ਇਹਨਾਂ ਦੀ ਉਮਰ ਹੈ ਜੀ। ਕੁਲਦੀਪ ਕੌਰ ਅਨਮੈਰਿਡ ਨੇ ਜੀ। ਇਸ ਕੇਸ ਦੇ ਵਿੱਚ ਇੱਕ ਤੁਹਾਨੂੰ ਖਾਸ ਗੱਲ ਦੱਸਦਾ, ਇਹਨਾਂ ਨੇ ਬਿਲਕੁਲ ਫਰੈਸ਼ ਫੰਡ ਸ਼ੋਅ ਕੀਤੇ ਸੀ ਪੰਜ ਲੱਖ ਰੁਪਏ ਦੇ। ਜਾਣੀ ਅਸੀਂ ਇਹਨਾਂ ਦੀ ਵੀਹ ਦਸੰਬਰ ਨੂੰ ਫਾਈਲ ਲਾਈ ਹੈ ਤਾਂ ਉਸ ਤੋਂ ਪੰਜ ਸੱਤ ਦਿਨ ਪਹਿਲਾਂ ਹੀ ਇਹਨਾਂ ਨੇ ਪੰਜ ਲੱਖ ਰੁਪਏ ਆਪਣੇ ਖਾਤੇ ਦੇ ਵਿੱਚ ਪਾਇਆ। ਉਹ ਸਟੇਟਮੈਂਟ ਕਢਵਾ ਕੇ ਨਾਲ ਲਾਈ ਅਸੀਂ, ਉਸੇ ਬਿਹਾਫ ਤੇ ਸਾਨੂੰ ਇਹਨਾਂ ਦਾ visa ਮਿਲਿਆ। ਕੁਲਦੀਪ ਕੌਰ ਆਸਟ੍ਰੇਲੀਆ ਪਹਿਲਾਂ ਵੀ ਦੋ ਵਾਰ ਟਰੈਵਲ ਕਰ ਚੁੱਕੇ ਆ ਜੀ। ਕੁਲਦੀਪ ਕੌਰ ਦਾ ਪਹਿਲਾਂ ਜਿਹੜਾ visa ਲੱਗਦਾ ਸੀਗਾ, ਉਹ ਫੈਮਿਲੀ ਸਪਾਂਸਰਡ visa ਲੱਗਦਾ ਸੀਗਾ ਜੀ, ਜਾਣੀ ਜਿਹਦੇ ਉੱਪਰ ਕੰਡੀਸ਼ਨ ਲੱਗ ਕੇ ਆਉਂਦੀ ਆ ਕਿ ਤੁਸੀਂ ਉਸ ਵੀਜ਼ੇ ਨੂੰ ਚੇਂਜ ਨਹੀਂ ਕਰਵਾ ਸਕਦੇ ਤੇ ਨਾ ਹੀ ਉਹਦੀ ਸਟੇ ਵਧਾ ਸਕਦੇ ਹੋ। ਜਾਣੀ ਇਹਨਾਂ ਨੂੰ ਪਹਿਲਾਂ ਤਿੰਨ ਤਿੰਨ ਮਹੀਨੇ ਦਾ visa ਮਿਲਦਾ ਸੀਗਾ ਜੀ। ਇਹ ਤਿੰਨ ਮਹੀਨੇ ਆਸਟ੍ਰੇਲੀਆ ਦੇ ਵਿੱਚ ਲਗਾ ਕੇ ਟਾਈਮ ਟੂ ਟਾਈਮ ਆਪਣਾ ਇੰਡੀਆ ਵਾਪਸ ਆ ਜਾਂਦੇ ਸੀ। ਇਸ ਵਾਰ ਇਹਨਾਂ ਨੇ ਸਾਨੂੰ ਸਪੈਸ਼ਲ ਕਿਹਾ ਜੀ ਵੀ ਇਹ ਇਸ ਵਾਰ ਮੈਂ ਉਹ visa ਨਹੀਂ ਅਪਲਾਈ ਕਰਨਾ, ਮੇਰਾ ਨਾਰਮਲ ਸਬ ਕਲਾਸ ਛੇ ਸੌ visa ਅਪਲਾਈ ਕਰਵਾ ਕੇ ਦਿਓ, ਜਿਹਦੇ ਦੇ ਉੱਪਰ ਕੋਈ ਕੰਡੀਸ਼ਨ ਨਾ ਲੱਗੇ, ਮੈਨੂੰ ਤਿੰਨ ਸਾਲ ਦਾ visa ਮਿਲੇ ਤੇ ਮੈਂ ਤਿੰਨ ਸਾਲ ਉੱਥੇ ਰਹਿ ਸਕਾਂ। ਅਸੀਂ ਇਹਨਾਂ ਦਾ ਇਸ ਵਾਰ normal visa, tourist visa apply ਕੀਤਾ ਜੀ। ਇੱਕੀ ਦਿਨਾਂ ਦੇ ਵਿੱਚ ਵਿੱਚ ਅਸੀਂ ਇਹਨਾਂ ਦਾ ਨਾਰਮਲ ਸਬ ਕਲਾਸ ਛੇ ਸੌ visa ਹਾਸਲ ਕਰਨ ਦੇ ਵਿੱਚ ਕਾਮਯਾਬ ਹੋਏ ਹਾਂ ਜੀ। ਇਹਦੇ ਉੱਪਰ ਕੋਈ ਵੀ ਕੰਡੀਸ਼ਨ ਲੱਗ ਕੇ ਨਹੀਂ ਆਈ। ਇਹਨਾਂ ਨੂੰ ਤਿੰਨ ਸਾਲ ਦਾ visa ਮਿਲਿਆ ਜੀ, ਇਹ ਤਿੰਨ ਮਹੀਨੇ ਉੱਥੇ ਈਜ਼ੀਲੀ ਸਟੇ ਕਰ ਸਕਦੇ ਨੇ। ਕੁਲਦੀਪ ਕੌਰ ਨੇ ਪਹਿਲਾਂ ਆਪਣਾ ਕੈਨੇਡਾ ਦਾ visa ਵੀ ਅਪਲਾਈ ਕੀਤਾ ਸੀਗਾ ਜੀ, ਉਹ ਰਿਜੈਕਟ ਹੋ ਗਿਆ ਸੀਗਾ। ਅਸੀਂ ਉਹ ਗੱਲ ਵੀ ਫਾਈਲ ਦੇ ਵਿੱਚ ਸ਼ੋਅ ਕੀਤੀ, ਕੁਝ ਵੀ ਅੰਬੈਸੀ ਤੋਂ ਹਾਈਡ ਨਹੀਂ ਕੀਤਾ। ਸੋ ਇਸ ਵਕਤ ਮਾਰਕੀਟ ਦੇ ਵਿੱਚ ਤੁਸੀਂ ਬਹੁਤ ਜ਼ਿਆਦਾ ਐਡ ਦੇਖ ਰਹੇ ਹੋਵੋਗੇ ਜੀ ਆਸਟ੍ਰੇਲੀਆ ਰੀਚ ਦੀ, ਆਸਟ੍ਰੇਲੀਆ ਦਾ visa ਹਾਸਲ ਕਰੋ ਜੀ, ਰੀਚ ਤੇ ਪੇਮੈਂਟ ਦਿਓ। ਉਹ ਸਭ ਬਹੁਤ ਜ਼ਿਆਦਾ ਠੱਗੀ ਇਸ ਵਕਤ ਮਾਰਕੀਟ ਦੇ ਵਿੱਚ ਚੱਲ ਰਹੀ ਆ। ਆਪਣਾ ਸੋਚ ਸਮਝ ਕੇ ਕੇਸ ਅਪਲਾਈ ਕਰਵਾਓ ਆਸਟ੍ਰੇਲੀਆ ਦਾ, ਕਿਉਂਕਿ ਆਸਟ੍ਰੇਲੀਆ ਇੰਨਾ ਸੌਖਾ visa ਨਹੀਂ ਦਿੰਦਾ। ਆਸਟ੍ਰੇਲੀਆ ਦਾ ਸਕਸੈਸ ਰੇਟ ਬਹੁਤ ਘੱਟ ਆ। ਇਸ ਵਕਤ ਜੇ ਆਸਟ੍ਰੇਲੀਆ ਦਾ ਤੁਸੀਂ ਕੇਸ ਅਪਲਾਈ ਕਰਦੇ ਹੋ, ਤੁਹਾਡੀ ਉਮਰ ਪੰਤਾਲੀ ਸਾਲ ਤੋਂ ਥੱਲੇ ਆ, ਤਾਂ ਪਚਾਨਵੇਂ ਪਰਸੈਂਟ ਰਿਫਿਊਜ਼ਲ ਰੇਟ ਆ ਜੀ ਆਸਟ੍ਰੇਲੀਆ ਦਾ। ਸੋ ਆਪਣਾ ਕੇਸ ਕਿਸੇ ਵੀ ਅਣਜਾਣ ਬੰਦੇ ਕੋਲੇ ਨਾ ਲਗਵਾਓ ਜਿਹਨੂੰ ਆਸਟ੍ਰੇਲੀਆ ਬਾਰੇ ਨੌਲੇਜ ਨਹੀਂ। ਸਿਰਫ ਇੱਕ ਐਡ ਦੇਖ ਕੇ ਜੀ ਵੀ ਆਸਟ੍ਰੇਲੀਆ ਦੇ ਵੀਜ਼ੇ ਖੁੱਲ੍ਹ ਗਏ, ਆਸਟ੍ਰੇਲੀਆ ਦੀ ਰੀਚ ਕਰਵਾਓ, ਪੇਮੈਂਟ ਦਿਓ ਸਾਰੀ visa ਲੱਗਣ ਦੇ ਉੱਪਰ, ਤਾਂ ਤੁਸੀਂ ਆਪਣਾ ਪ੍ਰੋਫਾਈਲ ਵੀ ਖਰਾਬ ਕਰ ਸਕਦੇ ਹੋ, ਕਿਉਂਕਿ ਉਹ ਸਾਰੇ ਕਾਗਜ਼ ਆਪਣੇ ਕੋਲੋਂ ਬਣਾ ਕੇ ਲਾਉਂਦੇ ਨੇ ਜੀ। ਇਹ ਇਹੋ ਜਿਹੇ ਏਜੰਟ ਤੋਂ ਬਚੋ, ਫਿਰ ਤੁਸੀਂ ਠੱਗੀ ਦਾ ਸ਼ਿਕਾਰ ਹੁੰਦੇ, ਤੁਹਾਡੇ ਪੈਸੇ ਵੀ ਖਰਾਬ ਹੁੰਦੇ, ਤੁਹਾਡਾ ਟਾਈਮ ਵੀ ਖਰਾਬ ਹੁੰਦਾ, ਤੇ ਜਿਹੜੇ ਤੁਸੀਂ ਉਹਨਾਂ ਨੇ ਤੁਹਾਡੀ ਫਾਈਲ 'ਚ ਕਾਗਜ਼ ਲਗਾਉਣੇ ਆ ਜੀ, ਉਹ ਤੁਹਾਨੂੰ ਉਹਨਾਂ ਨੇ ਮੁੜ ਕੇ ਦੱਸਣਾ ਵੀ ਨਹੀਂ ਵੀ ਤੁਹਾਡੀ ਫਾਈਲ 'ਚ ਲੱਗਿਆ ਕੀ ਸੀ। ਸੋ ਜੇਕਰ ਤੁਸੀਂ ਆਪਣਾ ਆਸਟ੍ਰੇਲੀਆ ਦਾ visa ਅਪਲਾਈ ਕਰਵਾਉਣਾ ਚਾਹੁੰਦੇ ਹੋ ਜੀ, ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ।
ਅਸੀਂ ਤੁਹਾਨੂੰ ਸਹੀ ਸਲਾਹ ਦੇਵਾਂਗੇ ਜੀ, ਤੁਹਾਡੀ ਪ੍ਰੋਫਾਈਲ ਦੇ ਕਿੰਨੇ ਚਾਂਸ ਆ, ਤੁਹਾਡਾ visa ਲੱਗ ਸਕਦਾ ਜਾਂ ਨਹੀਂ ਲੱਗ ਸਕਦਾ। ਜੇਕਰ ਤੁਸੀਂ ਆਪਣਾ visa ਸਾਡੇ ਕੋਲੋਂ ਅਪਲਾਈ ਕਰਵਾਉਣਾ ਚਾਹੁੰਦੇ ਹੋ ਜੀ, ਅਸੀਂ ਆਪਣੇ ਕੋਲੋਂ ਕੋਈ ਵੀ ਡਾਕੂਮੈਂਟ ਬਣਾ ਕੇ ਫਾਈਲ ਦੇ ਵਿੱਚ ਨਹੀਂ ਲਗਾਉਂਦੇ। ਜੋ ਵੀ ਤੁਹਾਡਾ ਜੈਨੂਅਨ ਪ੍ਰੋਫਾਈਲ ਹੋਊਗਾ ਜੀ, ਅਸੀਂ ਉਹੀ ਫਾਈਲ ਦੇ ਵਿੱਚ ਸ਼ੋਅ ਕਰਦੇ ਹਾਂ। ਸੋ ਜੇਕਰ ਤੁਹਾਡਾ ਕੇਸ ਕੱਲ੍ਹ ਨੂੰ ਰਿਜੈਕਟ ਵੀ ਹੁੰਦਾ ਤਾਂ ਤੁਸੀਂ ਦੁਬਾਰਾ ਆਪਣਾ visa ਈਜ਼ੀਲੀ ਕਿਤੋਂ ਵੀ ਅਪਲਾਈ ਕਰਵਾ ਸਕਦੇ ਹੋ। ਸੋ ਜੇਕਰ ਤੁਸੀਂ ਸਾਡੇ ਕੋਲੋਂ ਆਪਣਾ ਆਸਟ੍ਰੇਲੀਆ ਦਾ Visitor Visa ਅਪਲਾਈ ਕਰਵਾਉਣਾ ਚਾਹੁੰਦੇ ਹੋ ਜੀ, ਤੁਸੀਂ ਸਾਡੇ raikot ਆਫਿਸ ਆ ਸਕਦੇ ਹੋ ਜਾਂ ਸਾਡੇ ਨਾਲ ਸਾਡੇ ਫੋਨ ਜਾਂ ਈਮੇਲ ਜ਼ਰੀਏ ਸੰਪਰਕ ਕਰਕੇ ਆਪਣਾ ਘਰੇ ਬੈਠੇ ਆਨਲਾਈਨ ਕੇਸ ਅਪਲਾਈ ਕਰਵਾ ਸਕਦੇ ਹੋ, ਆਪਣੇ ਪੇਪਰ ਸਾਰੇ ਆਨਲਾਈਨ ਭੇਜ ਸਕਦੇ ਹੋ ਤੇ ਘਰੇ ਬੈਠੇ ਹੀ ਆਸਟ੍ਰੇਲੀਆ ਜਾਣ ਦਾ ਸੁਪਨਾ ਪੂਰਾ ਕਰ ਸਕਦੇ ਹੋ। ਧੰਨਵਾਦ।